WhatsApp ਦੀ ਸੈਟਿੰਗ 'ਚ ਜਾ ਕੇ ਕਰੋ ਇਹ 5 ਬਦਲਾਅ, ਹੈਕਰ ਵੀ ਲੀਕ ਨਹੀਂ ਕਰ ਸਕਣਗੇ ਤੁਹਾਡੀ ਪਰਸਨਲ ਚੈਟ। WhatsApp ਪੂਰੀ ਦੁਨੀਆ ਦੇ ਵਿੱਚ ਇੱਕ ਪ੍ਰਸਿੱਧ ਇੰਸਟੈਂਟ ਮੈਸੇਜਿੰਗ ਐਪ ਹੈ। ਭਾਰਤ ਦੇ ਵਿੱਚ ਵੀ ਕਰੋੜਾਂ ਲੋਕ WhatsApp ਦੀ ਵਰਤੋਂ ਕਰਦੇ ਨੇ, ਤੁਸੀਂ ਵੀ ਕਰਦੇ ਹੋਵੋਗੇ ਇਸ ਦੀ ਵਰਤੋਂ। ਲੋਕ WhatsApp ਦੇ ਉੱਤੇ ਇੱਕ ਦੂਜੇ ਨੂੰ ਮੈਸੇਜ, ਫੋਟੋਜ਼, ਵੀਡੀਓਜ਼ ਬਿਲਕੁਲ ਸ਼ੇਅਰ ਕਰਦੇ ਹੀ ਰਹਿੰਦੇ ਨੇ ਹਰ ਰੋਜ਼। ਲੋਕ ਇਸ ਦੇ ਉੱਤੇ ਪਰਸਨਲ ਚੈਟ ਵੀ ਕਰਦੇ ਨੇ। ਹਾਲਾਂਕਿ ਕਈ ਵਾਰ ਲੋਕਾਂ ਦੀਆਂ ਨਿੱਜੀ ਚੈਟਸ ਜਿਹੜੀਆਂ ਨੇ ਉਹ ਲੀਕ ਹੋ ਜਾਂਦੀਆਂ ਨੇ। ਅਜਿਹੇ ਦੇ ਵਿੱਚ ਕਈ ਮਾਮਲੇ ਜੋ ਸਾਹਮਣੇ ਆਏ ਨੇ, ਅਜਿਹੇ 'ਚ ਅਸੀਂ ਤੁਹਾਨੂੰ ਕੁਝ ਅਜਿਹੇ ਟਿਪਸ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹਨਾਂ ਦਾ ਧਿਆਨ ਰੱਖੋਗੇ ਤਾਂ ਕੋਈ ਵੀ ਤੁਹਾਡੀ ਪਰਸਨਲ ਚੈਟ ਨੂੰ ਲੀਕ ਨਹੀਂ ਕਰ ਸਕੇਗਾ। ਪਰਸਨਲ ਕੀ, ਤੁਹਾਡੀ ਕੋਈ ਵੀ ਚੈਟ ਲੀਕ ਨਹੀਂ ਹੋ ਪਾਵੇਗੀ। ਤੁਸੀਂ ਸਿਰਫ ਕੁਝ ਸੈਟਿੰਗਸ ਬਦਲ ਕੇ ਆਪਣੀ WhatsApp chat ਨੂੰ ਸੁਰੱਖਿਅਤ ਕਰ ਸਕਦੇ ਹੋ, ਸੇਫ ਕਰ ਸਕਦੇ ਹੋ। ਇਸ ਤੋਂ ਬਾਅਦ ਹੈਕਰ ਵੀ ਤੁਹਾਡੀ ਚੈਟ ਨੂੰ ਜਿਹੜਾ ਲੀਕ ਨਹੀਂ ਕਰ ਸਕਣਗੇ। ਪਹਿਲਾ ਸਟੈਪ ਇਹ ਹੈ ਟੂ ਸਟੈਪ ਵੈਰੀਫਿਕੇਸ਼ਨ ਨੂੰ ਐਕਟੀਵੇਟ ਕਰਨਾ। ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਨੂੰ ਕਿਸ ਤਰੀਕੇ ਦੇ ਨਾਲ ਐਕਟਿਵ ਕਰਨਾ ਹੈ। ਯੂਜ਼ਰ ਨੂੰ WhatsApp ਦੇ ਵਿੱਚ ਟੂ ਸਟੈਪ ਵੈਰੀਫਿਕੇਸ਼ਨ ਦਾ ਵਿਕਲਪ ਮਿਲਦਾ ਹੈ, ਆਪਸ਼ਨ ਮਿਲਦਾ। ਤੁਹਾਨੂੰ WhatsApp settings ਦੇ ਉੱਤੇ ਜਾ ਕੇ ਟੂ ਸਟੈਪ ਵੈਰੀਫਿਕੇਸ਼ਨ ਨੂੰ ਐਕਟਿਵ ਕਰਨਾ ਹੋਵੇਗਾ। ਇਸ ਦੇ ਨਾਲ ਤੁਸੀਂ ਆਪਣੀ WhatsApp ਖਾਤੇ ਨੂੰ ਹੋਰ ਸੁਰੱਖਿਅਤ ਕਰ ਸਕਦੇ ਹੋ। ਟੂ ਸਟੈਪ ਵੈਰੀਫਿਕੇਸ਼ਨ ਨੂੰ ਐਕਟਿਵ ਕਰਨ ਤੋਂ ਬਾਅਦ ਜਦੋਂ ਵੀ ਤੁਸੀਂ ਕਿਸੇ ਹੋਰ ਡਿਵਾਈਸ ਉੱਤੇ ਆਪਣਾ WhatsApp ਖਾਤਾ ਖੋਲ੍ਹਦੇ ਹੋ ਤਾਂ ਤੁਹਾਡੇ ਤੋਂ 6 ਅੰਕਾਂ ਦਾ ਜੋ ਹੈ ਕੋਡ ਮੰਗਿਆ ਜਾਂਦਾ ਹੈ ਤੇ ਜੋ ਸਿਰਫ ਤੁਹਾਡੇ ਕੋਲ ਹੀ ਹੋਏਗਾ, ਜੋ ਤੁਹਾਨੂੰ ਹੀ ਪਤਾ ਹੋਵੇਗਾ। ਅਜਿਹੀ ਸਥਿਤੀ ਦੇ ਵਿੱਚ ਜੇਕਰ ਕੋਈ ਹੋਰ ਵਿਅਕਤੀ ਕਿਸੇ ਹੋਰ ਡਿਵਾਈਸ ਦੇ ਉੱਤੇ ਤੁਹਾਡਾ ਖਾਤਾ ਖੋਲ੍ਹਣਾ ਚਾਹੁੰਦਾ ਹੈ ਤਾਂ ਉਸ ਦੇ ਕੋਲ ਤੁਹਾਡਾ ਉਹ ਕੋਡ ਨਹੀਂ ਹੋਵੇਗਾ ਅਤੇ ਉਹ ਤੁਹਾਡੀ ਚੈਟ ਨੂੰ ਪੜ੍ਹ ਤੱਕ ਨਹੀਂ ਸਕੇਗਾ। ਸੈਕਿੰਡ ਸਟੈਪ, ਯਾਨੀ ਕਿ ਦੂਜਾ ਜੋ ਸਟੈਪ ਹੈਗਾ, ਉਹ ਤੁਹਾਨੂੰ ਦੱਸਾਂਗੇ। ਚੈਟ ਇਨਕ੍ਰਿਪਟਡ ਹੈ ਜਾਂ ਨਹੀਂ, ਮੈਨੂਅਲੀ ਜਾਂਚ ਕਰ ਸਕਦੇ ਹੋ ਤੁਸੀਂ ਕਿ ਤੁਹਾਡੀ ਚੈਟ ਸੇਫ ਹੈ ਜਾਂ ਨਹੀਂ। WhatsApp ਦਾ ਦਾਅਵਾ ਹੈ ਕਿ ਯੂਜ਼ਰਸ ਦੀਆਂ ਚੈਟ ਸੁਰੱਖਿਅਤ ਅਤੇ ਇਨਕ੍ਰਿਪਟਡ ਰਹਿੰਦੀਆਂ ਨੇ। ਤੁਸੀਂ ਮੈਨੂਅਲੀ ਵੀ ਜਾਂਚ ਕਰ ਸਕਦੇ ਹੋ ਕਿ ਚੈਟ ਇਨਕ੍ਰਿਪਟਡ ਹੈ ਜਾਂ ਨਹੀਂ। ਇਨਕ੍ਰਿਪਟਡ ਦਾ ਮਤਲਬ ਹੈ ਕਿ ਚੈਟ ਤੁਹਾਡੀ ਸੇਫ ਹੈ, ਜਾਂ ਫਿਰ ਇਸ ਨੂੰ ਆਪਾਂ ਇਹ ਸਮਝ ਸਕਦੇ ਹਾਂ ਕਿ ਤੁਹਾਡੀ ਚੈਟ ਕੋਈ ਦੇਖ ਨਹੀਂ ਸਕਦਾ। ਇਸ ਨਾਲ ਤੁਸੀਂ ਖੁਦ ਪਤਾ ਲਗਾ ਸਕਦੇ ਹੋ ਕਿ ਤੁਹਾਡੀ WhatsApp chat ਕਿੰਨੀ ਕੁ ਸੁਰੱਖਿਅਤ ਹੈ। ਇਸ ਦੇ ਲਈ ਤੁਹਾਨੂੰ ਕੋਈ ਵੀ ਚੈਟ ਖੋਲ੍ਹ ਕੇ ਨਾਮ ਦੇ ਉੱਤੇ ਕਲਿੱਕ ਕਰਨਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਇਨਕ੍ਰਿਪਸ਼ਨ ਆਪਸ਼ਨ ਦੇ ਉੱਤੇ ਟੈਪ ਕਰਨਾ ਹੋਵੇਗਾ। ਇੱਥੇ ਤੁਹਾਨੂੰ ਇੱਕ ਪੌਪ-ਅਪ ਦਿਖਾਈ ਦੇਵੇਗਾ, ਜਿਸ ਦੇ ਵਿੱਚ QR code ਤੇ 40 ਅੰਕ ਦਿਖਾਈ ਦੇਣਗੇ। 40 ਅੰਕਾਂ ਦਾ ਸੁਰੱਖਿਅਤ ਕੋਡ ਹੈ। ਇਸ ਦੇ ਬਾਅਦ ਤੁਸੀਂ ਕਿਸੇ ਹੋਰ ਉਪਭੋਗਤਾ ਦੇ ਕੋਡ ਦੇ ਨਾਲ ਸੁਰੱਖਿਆ ਕੋਡ ਦੀ ਪੁਸ਼ਟੀ ਕਰ ਸਕਦੇ ਹੋ। ਤੀਜਾ ਸਟੈਪ, ਬਾਇਓਮੈਟ੍ਰਿਕ ਸੁਰੱਖਿਆ। ਇਹ ਮੈਸੇਜਿੰਗ ਐਪ ਦੇ ਵਿੱਚ ਜੋ ਬਾਇਓਮੈਟ੍ਰਿਕ ਸੁਰੱਖਿਆ ਦੀ ਸਹੂਲਤ ਹੁੰਦੀ ਹੈ, ਉਹ ਇਸ ਦੇ ਵਿੱਚ ਜ਼ਰੂਰ ਉਹਨਾਂ ਨੇ ਭਰ ਕੇ ਦਿੱਤੀ ਹੈ। WhatsApp ਦੇ ਵਿੱਚ ਤੁਸੀਂ ਆਪਣਾ ਦੇਖ ਸਕਦੇ ਹੋ ਕਿ ਉਪਭੋਗਤਾ ਫਿੰਗਰਪ੍ਰਿੰਟ ਜਾਂ ਫਿਰ ਫੇਸ ID ਦੇ ਨਾਲ ਆਪਣੇ ਖਾਤੇ ਨੂੰ ਹੋਰ ਸੁਰੱਖਿਅਤ ਬਣਾ ਸਕਦੇ ਨੇ। ਇਸ ਨੂੰ ਐਕਟੀਵੇਟ ਕਰਨ ਦੇ ਲਈ ਸੈਟਿੰਗਸ ਦੇ ਉੱਤੇ ਜਾਓ ਅਤੇ ਅਕਾਊਂਟਸ ਖੋਲੋ। ਇਸ ਤੋਂ ਬਾਅਦ ਪ੍ਰਾਈਵੇਸੀ ਦੇ ਉੱਤੇ ਜਾਓ ਤੇ ਫਿੰਗਰਪ੍ਰਿੰਟ ਅਨਲੌਕ ਚੁਣੋ। ਐਪਲ ਯੂਜ਼ਰ ਫੇਸ ID ਨੂੰ ਐਕਟੀਵੇਟ ਕਰ ਸਕਦੇ ਹਨ। ਇਸ ਕਾਰਨ ਜੇਕਰ ਤੁਹਾਡਾ ਫੋਨ ਕਿਸੇ ਹੋਰ ਦੇ ਹੱਥਾਂ ਵਿੱਚ ਆ ਜਾਂਦਾ ਤਾਂ ਵੀ ਉਹ ਤੁਹਾਡਾ WhatsApp ਖਾਤਾ ਨਹੀਂ ਖੋਲ੍ਹ ਸਕੇਗਾ। ਚੌਥੀ ਗੱਲ, ਅਣਜਾਣ ਗਰੁੱਪ ਦੇ ਵਿੱਚ ਕਦੇ ਵੀ ਸ਼ਾਮਲ ਨਹੀਂ ਹੋਣਾ। ਤੁਸੀਂ ਗਰੁੱਪ ਦੇ ਵਿੱਚ ਸ਼ਾਮਲ ਹੋਣ ਦੇ ਲਈ ਕੁਝ ਲਿੰਕ whatsapp ਸੰਦੇਸ਼ਾਂ ਦੇ ਵਿੱਚ, whatsapp group ਦੇ ਵਿੱਚ, whatsapp messages ਦੇ ਰਾਹੀਂ ਸਾਂਝੇ ਕੀਤੇ ਜਾਂਦੇ ਨੇ। ਤੁਹਾਨੂੰ ਕਿਸੇ ਵੀ ਅਣਜਾਣ ਲਿੰਕ ਦੇ ਉੱਪਰ ਕਲਿੱਕ ਕਰਨ ਤੋਂ ਬਚਣਾ ਹੈ। ਇਹ ਲਿੰਕ ਸਪਾਈਵੇਅਰ ਹੋ ਸਕਦੇ ਹਨ, ਯਾਨੀ ਕਿ ਜੋ ਹੈ ਗਲਤ ਹੱਥਾਂ ਵਿੱਚ ਜਿਹੜਾ ਤੁਹਾਡੀ ਇਨਫੋਰਮੇਸ਼ਨ ਜਾ ਸਕਦੀ ਹੈ ਜੇ ਤੁਸੀਂ ਇਹਦੇ ਤੇ ਕਲਿੱਕ ਕਰਦੇ ਹੋ, ਜੋ ਤੁਹਾਡੇ ਫੋਨ ਤੋਂ ਨਿੱਜੀ ਜਾਣਕਾਰੀ ਚੋਰੀ ਕਰ ਸਕਦੇ ਹਨ। ਕਈ ਵਾਰ ਅਣਜਾਣ ਲੋਕ ਤੁਹਾਡੀ ਆਗਿਆ ਤੋਂ ਬਿਨਾਂ ਤੁਹਾਨੂੰ ਗਰੁੱਪਸ ਵਿੱਚ ਸ਼ਾਮਲ ਕਰਦੇ ਹਨ। ਇਸ ਨੂੰ ਰੋਕਣ ਦੇ ਲਈ ਪਹਿਲਾਂ ਸੈਟਿੰਗਸ ਦੇ ਉੱਤੇ ਜਾਓ ਤੇ ਅਕਾਊਂਟ ਦੇ ਉੱਤੇ ਟੈਪ ਕਰੋ। ਇਸ ਤੋਂ ਬਾਅਦ ਪ੍ਰਾਈਵੇਸੀ ਦੇ ਉੱਤੇ ਲਿੰਕ ਕਰੋ। ਇੱਥੇ ਤੁਹਾਨੂੰ ਗਰੁੱਪਸ ਦਾ ਵਿਕਲਪ ਯਾਨੀ ਕਿ ਆਪਸ਼ਨ ਦਿਖਾਈ ਦੇਵੇਗਾ, ਇਸ ਦੇ ਉੱਤੇ ਤੁਸੀਂ ਕਲਿੱਕ ਕਰਨਾ। ਇਸ ਤੋਂ ਬਾਅਦ ਮਾਈ ਕੰਟੈਕਟਸ ਚੁਣੋ। ਇਸ ਦੇ ਨਾਲ ਫੋਨ ਦੇ ਵਿੱਚ ਸੇਵ ਕੀਤੇ ਗਏ ਸੰਪਰਕਾਂ ਤੋਂ ਇਲਾਵਾ ਕੋਈ ਵੀ ਤੁਹਾਨੂੰ ਕਿਸੇ ਵੀ ਗਰੁੱਪ ਦੇ ਵਿੱਚ ਸ਼ਾਮਲ ਨਹੀਂ ਕਰ ਸਕੇਗਾ। ਪੰਜਵੀਂ ਤੇ ਆਖਰੀ ਗੱਲ, ਪੰਜਵਾਂ ਸਟੈਪ ਤੁਹਾਨੂੰ ਦੱਸਦੇ ਹਾਂ, ਆਟੋਮੈਟਿਕ ਕਲਾਊਡ ਬੈਕਅਪ ਨੂੰ ਸਮਰੱਥ ਬਣਾਓ। WhatsApp account ਦੇ ਵਿੱਚ ਕੁਝ ਸੈਟਿੰਗਸ ਹਨ ਜਿਸ ਦੇ ਵਿੱਚ ਤੁਸੀਂ ਆਪਣੀ ਚੈਟ ਨੂੰ ਸੁਰੱਖਿਅਤ ਕਰਨ ਦੇ ਲਈ ਕੁਝ ਬਦਲਾਅ ਕਰ ਸਕਦੇ ਹੋ। ਇਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ WhatsApp ਦਾ ਆਟੋਮੈਟਿਕ ਕਲਾਊਡ ਬੈਕਅਪ ਬੰਦ ਕਰਨਾ ਚਾਹੀਦਾ ਹੈ। WhatsApp ਤੁਹਾਡੀਆਂ ਰੋਜ਼ਾਨਾ ਦੀਆਂ ਜਿਹੜੀਆਂ ਚੈਟਸ ਨੇ ਉਹਨਾਂ ਨੂੰ ਆਪਣੇ ਕਲਾਊਡ ਸਟੋਰੇਜ ਵਿੱਚ ਸੁਰੱਖਿਅਤ ਕਰਦਾ ਰਹਿੰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਹਾਡੀ WhatsApp chat encrypted ਹੈ, ਪਰ ਇਸ ਦੇ ਕਲਾਊਡ ਦੇ ਉੱਤੇ ਸੇਵ ਕੀਤਾ ਗਿਆ ਡਾਟਾ ਇਨਕ੍ਰਿਪਟਡ ਨਹੀਂ ਹੈ। ਇਸ ਕਾਰਨ ਜੇਕਰ ਕੋਈ ਹੋਰ ਤੁਹਾਡੇ WhatsApp cloud backup ਨੂੰ ਫੜ ਲੈਂਦਾ ਹੈ ਤਾਂ ਉਹ ਉਸ ਨੂੰ ਆਸਾਨੀ ਦੇ ਨਾਲ ਪੜ੍ਹ ਸਕਦਾ। ਹਾਲਾਂਕਿ ਹੁਣ WhatsApp chat backup password ਨੂੰ ਵੀ ਸੁਰੱਖਿਅਤ ਬਣਾ ਰਿਹਾ ਹੈ। ਫਿਲਹਾਲ ਇਸ ਫੀਚਰ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦੀ ਹੀ ਇਸ ਨੂੰ ਯੂਜ਼ਰਸ ਦੇ ਲਈ ਰਿਲੀਜ਼ ਕਰ ਦਿੱਤਾ ਜਾਵੇਗਾ ਤੇ ਡੇਲੀ ਪੋਸਟ ਪੰਜਾਬੀ ਦੇ ਉੱਤੇ ਵੀ ਇਸ ਦੇ ਬਾਰੇ ਤੁਹਾਡੇ ਨਾਲ ਜ਼ਰੂਰ ਇਸ ਦੀ ਪੂਰੀ ਇਨਫੋਰਮੇਸ਼ਨ ਸਾਂਝੀ ਕਰ ਦਿੱਤੀ ਜਾਵੇਗੀ। Bureau report, daily post Punjabi.